ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤਾਂ ਅੱਜ ਗੱਲ ਕਰਦੇ ਹਾਂ ਜੀ ਵਾਰਨਿੰਗ ਦੀ। ਵਾਰਨਿੰਗ ਤਾਂ ਮੈਂ ਇਹ ਗੱਲ ਮੇਰੇ ਮਨ 'ਚ ਵੀ ਹੈ ਨਹੀਂ ਸੀ, ਕਿਉਂਕਿ ਮੈਂ ਕਰ ਚੁੱਕਾ। ਬੜੀ ਪ੍ਰਮੋਸ਼ਨ ਕਰਦੇ ਫਿਰਦੇ ਆ, ਭੱਜੇ ਫਿਰਦੇ ਸਾਰੇ ਹੀ, ਹਨਾ? ਕਿਉਂਕਿ ਉਹਨਾਂ ਨੇ ਭੱਜੇ ਫਿਰਦੇ ਸਾਰੇ ਉੱਲੂ ਬਣਾਉਂਦੇ ਆ ਜੀ, ਉੱਲੂ ਬਣਾਉਂਦੇ। ਆਪਾਂ ਇਹਨਾਂ ਦਾ ਜਵਾਬ ਦਿੰਦੇ ਆ। ਮੱਕੜ ਸਾਹਿਬ ਗੱਲ ਕਰ ਰਹੇ ਸੀ, ਆ ਸਕਰੀਨਸ਼ਾਟ ਲਾ ਦਿੰਨੇ ਆ। ਤੇ ਗੱਲ ਕਰਦੇ ਕਰਦੇ ਕਹਿੰਦੇ, ਪਹਿਲੇ ਵਾਰਨਿੰਗ ਵਿੱਚ ਇੰਨਾ ਕੁਝ ਦੇਖ ਲਿਆ, ਹੁਣ ਤੁਸੀਂ ਕੀ ਦਿਖਾਉਣਾ? ਉਹ ਦੂਜੀ ਵਾਰਨਿੰਗ 'ਚ ਬਹੁਤ ਖਲਾਰਾ ਆ। ਉਹ ਜਿੱਦਾਂ ਮੂੰਹ ਵਿੰਗਾ ਜਿਹਾ ਕਰਕੇ ਕਰਦਾ ਹੁੰਦਾ। ਇੱਕ ਥਾਂ ਤੇ ਉਹ ਕਿਸੇ ਹੋਰ ਗੁਰਜੀਤ ਮੁੰਡੇ ਨਾਲ ਇੰਟਰਵਿਊ ਦੇਈ ਜਾਂਦਾ, ਉਹਦੇ ਵਿੱਚ ਕਹੀ ਜਾਂਦਾ, ਮੈਂ ਧੋਖੇ ਨਹੀਂ ਕਰ ਸਕਦਾ, ਮੈਂ ਐ ਨਹੀਂ ਕਰ ਸਕਦਾ। ਮੈਂ ਕਿੰਨੀ ਵਾਰ ਇਸ ਬੰਦੇ ਬਾਰੇ ਬੋਲ ਚੁੱਕਿਆ। ਇਹ ਮੀਡੀਆ ਜਿਹੜਾ ਇਹਨਾਂ ਦੀ ਤਾਰੀਫ ਕਰਦਾ ਹੈ, ਇਸ ਮੀਡੀਆ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਸਮਾਂ ਇਹਨਾਂ ਨੂੰ ਸਵਾਲ ਪੁੱਛਣ ਵੀ ਤੁਹਾਡੇ ਖਿਲਾਫ ਇੱਕ ਬੰਦਾ ਬੋਲਦਾ। ਨਾਲੇ ਜਿਹੜੇ ਮੈਨੂੰ ਕਹਿੰਦੇ ਨਾਲ ਸਬੂਤ ਦਿਆ ਕਰ, ਇਹਨਾਂ ਨੂੰ ਪਤਾ ਲੱਗ ਜੂ ਵੀ ਮੈਂ ਕਿੰਨਾ ਕੁ ਗਲਤ ਹੈ ਜਾਂ ਕਿੰਨਾ ਸਹੀ। ਉਹ ਉਹਨਾਂ ਨੂੰ ਕੋਈ ਸਵਾਲ ਨਹੀਂ ਕਰਦਾ, ਨਾ ਉਹਨੇ ਕਰਨਾ। ਜੇ ਕੀਤਾ ਤੇ ਉਹਨੇ ਜਵਾਬ ਨਹੀਂ ਦੇਣਾ, ਉਹ ਕੱਟ ਕਟਈਆ ਹੋ ਜਾਣਾ, ਕਿਉਂਕਿ ਸਾਰੇ ਪੈਸੇ ਦੇ ਮਗਰ ਭੱਜੇ ਫਿਰਦੇ, ਸੱਚ ਦਾ ਕੋਈ ਮਤਲਬ ਨਹੀਂ। ਚਲੋ, ਇਹ ਮੱਕੜ ਸਾਹਿਬ ਉਹਨੂੰ ਸਵਾਲ ਕਰਦੇ ਆ, ਉਹ ਕਹਿੰਦਾ ਇਹਦੇ ਵਿੱਚ ਬਹੁਤ ਕੁਝ ਹੈ। ਉਹ ਕਹਿੰਦਾ ਹਾਂ, ਉਹ ਪੰਜਾਬ ਦਾ, ਕਹਿੰਦਾ ਜੀ ਅਮੀਰ ਖਾਨ ਹੈ, ਗਿੱਪੀ ਗਰੇਵਾਲ ਪੰਜਾਬ ਦਾ ਅਮੀਰ ਖਾਨ ਹੈ। ਅਮੀਰ ਖਾਨ ਕਿੱਦਾਂ ਹੈ, ਮੈਨੂੰ ਦੱਸੋ। ਅਮੀਰ ਖਾਨ ਇੱਧਰੋਂ ਉੱਧਰੋਂ ਸੀਨ ਚੱਕ ਕੇ ਨਹੀਂ ਫਿਲਮਾਂ ਦੇ ਪਾਉਂਦਾ। ਤੁਹਾਡੀਆਂ ਸਾਰੀਆਂ ਫਿਲਮਾਂ ਦੇ ਰਿਵਿਊ 'ਚ ਮੈਂ ਤੁਹਾਨੂੰ ਦੱਸਿਆ, ਤੁਸੀਂ ਕਿਹੜੀ ਫਿਲਮ ਦੇ ਸੀਨ ਕਿੱਥੋਂ ਕਿੱਥੋਂ ਚੱਕੇ, ਤੁਸੀਂ ਫੋਲ ਕੇ ਦੇਖ ਲਓ ਮੇਰੇ ਵਾਲਾ ਚੈਨਲ। ਉਹਦੇ ਵਿੱਚ ਕਦੀ ਤਾਂ ਪਿਆਰੇ ਮੋਹਨ ਦੇ ਸੀਨ ਚੱਕ ਲੈਂਦਾ, ਕਦੀ ਉਹ ਮੁਝਸੇ ਸ਼ਾਦੀ ਕਰੋ ਦੇ ਸੀਨ ਚੱਕ ਲੈਂਦਾ। ਅਮੀਰ ਖਾਨ ਸੀਨ ਚੱਕਦਾ ਫਿਰਦਾ ਹੈ? ਉਹ ਕਿੱਥੇ ਕਿੱਥੇ ਹੇਰਾ ਫੇਰੀਆਂ ਕਰਦਾ। ਅਮੀਰ ਖਾਨ ਹੇਰਾ ਫੇਰੀ ਨਹੀਂ ਕਰਦਾ। ਨੰਬਰ 3 ਤੇ ਆ ਜਾਓ, 2 ਤੇ ਆ ਜਾਓ, ਜਿਹੜਾ ਨੰਬਰ ਮਰਜ਼ੀ ਰੱਖ ਲਓ, ਰਹਿਣਾ ਤਾਂ ਉਹੀ ਹਿਸਾਬ ਹੈ, ਉਹੀ ਹਿਸਾਬ ਹੈ। ਤੇ ਕਿੰਨੇ ਕੁ ਵਿਆਹ ਕਰ ਲਏ, ਉਹ ਤਾਂ ਟਾਈਮ ਦੀ ਟਾਈਮ ਵਿਆਹ ਵੀ ਕਰਾਈ ਜਾਂਦਾ। ਇਹ ਇੱਥੇ ਪਿੱਛੇ ਰਹਿ ਗਿਆ ਤੁਹਾਡਾ ਗਿੱਪੀ ਗਰੇਵਾਲ, ਹੈਨਾ? ਤੇ ਤੁਸੀਂ ਸੋਚ ਕੇ ਦੇਖੋ, ਲੋਕ ਤਾਂ ਉਹਨੂੰ ਗੱਪੀ ਗਰੇਵਾਲ ਕਹਿੰਦੇ। ਇਹਨਾਂ ਨੂੰ ਕਮੈਂਟਾਂ 'ਚ ਜਵਾਬ ਦਿਆ ਕਰੋ ਤਾਂ ਕਿ ਇਹਨਾਂ ਨੂੰ ਅਕਲ। ਸਾਡੇ ਬੰਦੇ ਜਿੰਨੇ ਕਹੇ ਚੰਗੇ ਦੇਣ, ਬਾਕੀ ਗਲਤ ਕਮੈਂਟ ਪਾਉਣ ਵਾਲੇ ਨੇ, ਗਲਤ ਸਾਨੂੰ ਬੋਲਣ ਵਾਲੇ ਨੇ ਬੋਲੀ ਜਾਣਾ। ਇਹਨਾਂ ਨੇ ਹੀ ਦੇਸ਼ ਦਾ ਬੇੜਾ ਬਿਠਾਇਆ ਹੋਇਆ। ਜਿਹੜੇ ਚਾਰ ਪੰਜ ਲੋਕ ਹੁੰਦੇ, 4-5, 4% ਹੁੰਦੇ ਆ, ਬਾਕੀ ਸਾਰਾ ਸਮਾਜ ਚੰਗਾ ਹੀ ਹੁੰਦਾ ਆਜ਼ਾਦੀ ਤੋਂ ਲੈ ਕੇ ਅੱਜ ਤੱਕ। ਤੇ ਉਹ ਜੀ ਅਮੀਰ ਖਾਨ ਹੈ, ਉਹ ਐ ਆ, ਫਲਾਨਾ ਹੈ। ਮੈਂ ਆਪਣੇ ਦੋਸਤ ਨੂੰ ਨਾਲ ਲੈ ਗਿਆ, ਉਹ ਜਾ ਕੇ ਕਹਿੰਦਾ, ਅੰਦਰੋਂ ਮਿਲ ਕੇ ਬਾਹਰ ਆ ਕਹਿੰਦਾ, ਇਹ ਗਿੱਪੀ ਗਰੇਵਾਲ ਆ ਜਾਂ ਉਹਦਾ ਕੋਈ ਭਰਾ ਭਰੂ ਆ? ਇੰਨਾ ਕੋਈ ਮੋਹਲਾ ਜਾਂ ਪਾਗਲ ਨਹੀਂ ਹੁੰਦਾ ਜਿਹੜਾ ਬਾਹਰ ਆ ਕੇ। ਮੱਕੜ ਸਾਹਿਬ, ਤੁਸੀਂ ਹੱਦ ਕਰਤੀ। ਜਿੰਨੇ ਜ਼ਿਆਦਾ ਤੁਹਾਨੂੰ ਪੈਸੇ ਮਿਲ ਜਾਂਦੇ ਜਾਂ ਕੁਛ ਹੋ ਜਾਂਦਾ, ਇਹਨਾਂ ਨੂੰ ਪ੍ਰਮੋਸ਼ਨਾਂ ਕਰਨੀਆਂ, ਇਸੇ ਲਈ ਇਹਨਾਂ ਦੇ ਖਿਲਾਫ ਨਹੀਂ ਬੋਲਦੇ। ਮੈਂ ਇੰਟਰਵਿਊ ਲਾਉਣੀ ਸੀ ਤੇ ਮੇਰੀ ਇੰਟਰਵਿਊ ਇਸੇ ਕਰਕੇ ਨਹੀਂ ਲਾਈ ਕਿਸੇ ਨੇ। ਔਰ ਉਹਦੇ ਵਿੱਚ ਜਿੰਨੇ ਹੈਗੇ ਨੇ, ਉਹ ਸਾਰੇ ਇੱਕ ਦੂਏ ਨਾਲ ਹੇਰਾ ਫੇਰੀਆਂ ਕਰਨ ਵਾਲੇ, ਧੋਖੇ ਕਰਨ ਵਾਲੇ, ਜਿਹੜੇ ਰਾਜ ਝਿੰਜਰ ਵਰਗੇ ਲੈ ਲਓ, ਉਹ ਸਾਡੇ ਵਾਲਿਆ, ਸਾਡੇ ਵਾਲਿਆ ਕਰਕੇ ਕਿੰਨਾ ਉਹ ਕਰਦਾ, ਹਨਾ? ਉਹ ਚੀਜ਼ਾਂ ਕੋਈ ਨਹੀਂ ਸੋਚਦਾ। ਕੋਈ ਮੀਡੀਆ ਵਾਲਾ, ਮੀਡੀਆ ਵਾਲੇ ਕਿਹੜੇ ਨਹੀਂ, ਬਥੇਰੇ ਸੁਣਦੇ ਹੋਣੇ ਮੇਰੀਆਂ ਗੱਲਾਂ, ਕੋਈ ਉਹਨਾਂ ਨੂੰ ਸਵਾਲ ਨਹੀਂ ਕਰਦਾ। ਸਵਾਲ ਕਰੋ, ਤੁਹਾਨੂੰ ਐਂ ਕਰਦੇ ਤਾਂ ਕਿ ਡਰ ਪਵੇ ਕਿਸੇ ਨਾਲ ਗਲਤ ਕਰਦੇ ਆ। ਮੈਂ ਬਾਰ-ਬਾਰ ਰੌਲਾ ਪਾ ਕੇ ਕਹਿ ਰਿਹਾ ਵੀ ਜਿਹੜਾ ਪ੍ਰਿੰਸ ਆ ਇਹ, ਜਿਹਨੂੰ ਤੁਸੀਂ ਪੰਮਾ ਕਹਿੰਦੇ ਆ, ਇੱਕ ਨੰਬਰ ਦਾ ਚੋਰ ਤੇ ਠੱਗ ਬੰਦਾ। ਜਦੋਂ ਲੈਦਰ ਲਾਈਫ ਬਣਾਉਣੀ ਸੀ, ਮੇਰੇ ਨਾਲ ਫੋਨ ਕਰਕੇ ਮੇਰੇ ਤੋਂ ਕਈ ਐਕਟਰ ਫ੍ਰੀ ਲਏ ਨੇ ਤੇ ਮੁੜ ਕੇ ਬਾਈ ਜੀ ਮੈਂ ਤੁਹਾਡਾ ਫੈਨ, ਬਾਈ ਜੀ, ਐਦਾਂ ਹੀ ਕਰਕੇ ਜਿੱਦਣ ਸਟੋਰੀ ਔਰ ਉਹ ਚੀਜ਼ ਮੈਂ ਦੱਸੀ, ਸ਼ਾਰਟ ਫਿਲਮ ਨੂੰ ਬੜੀ ਕਰਨ ਦੀ ਨਹੀਂ, ਇਹਦੀ ਸ਼ਾਰਟ ਫਿਲਮ ਹੀ ਰਹਿਣੀ ਸੀ ਵਾਰਨਿੰਗ, ਇਹਨਾਂ ਨੇ ਬੜੀ ਕਿਵੇਂ ਕੀਤੀ? ਦੁੱਖ ਹੈਗਾ ਮੇਰੇ ਦਿਲ 'ਚ, ਹਨਾ? ਉਹੀ ਥੋੜ੍ਹੀ ਇਹਨਾਂ ਨੂੰ ਕੋਈ ਗਲਤ ਬੋਲਦਾ। ਤੇ ਮੈਨੂੰ ਉਹ ਬਾਅਦ 'ਚ ਜਿਹੜਾ ਮੇਰੇ ਫੋਨ ਤੇ ਗੱਲਾਂ ਕਰਦਾ ਤੇ ਉਹੀ ਮੈਨੂੰ ਬਾਅਦ 'ਚ ਕਹਿੰਦਾ ਕਿ ਮੈਨੂੰ ਤਾਂ ਲੱਖਾਂ ਫੋਨ, ਕੌਣ ਹੈ ਤੂੰ? ਨੰਬਰ ਨੂੰਬਰ ਨਹੀਂ ਇਹਦਾ ਕੋਈ ਬਦਲਿਆ ਹੋਣਾ ਜਾਂ ਕਿੱਦਾਂ, ਹਨਾ? ਜਾਂ ਬਦਲਿਆ ਵੀ ਉਹ ਤਾਂ ਬੰਦੇ ਕੋਲ ਨੰਬਰ ਸੇਵ ਹੀ ਰਹਿੰਦੇ, ਸਾਡੇ ਹੀ ਬਦਲੇ ਹੀ ਆ, ਹਨਾ? ਸਾਡੇ ਕੋਲੋਂ ਐ ਕਿਉਂ ਨਹੀਂ ਹੋ ਗਿਆ? ਤੇ ਉਹ ਚੀਜ਼ਾਂ ਜਿਹੜੀਆਂ ਉਹ ਇਦਾਂ ਸਮਝਿਆ ਕਰੋ, ਹਨਾ? ਮੈਂ ਤਾਂ ਆਪਣੇ ਜਿਹੜੇ ਜੈਨੂਅਨ ਬੰਦੇ ਉਹਨਾਂ ਨੂੰ ਕਹਿੰਦਾ, ਉਹ ਜਿਹੜੇ ਗਲਤ ਕਮੈਂਟ ਪਾਉਣ ਵਾਲੇ ਜਾਂ ਫੈਨ ਹੈ ਉਹਨਾਂ ਦੇ, ਉਹ ਫੈਨਾਂ ਦਾ ਤਾਂ ਹਾਲ ਤੁਹਾਨੂੰ ਦੱਸਿਆ ਹੀ ਆ, ਉਹਨਾਂ ਦੀ ਤਾਂ ਮੈਂ ਗੱਲ ਨਹੀਂ ਬਿਲਕੁਲ ਕਰਦਾ। ਇਹਦੇ ਵਿੱਚ ਕਈ ਬੰਦੇ ਐਸੇ, ਜੱਸੀ ਭਾਜੀ ਬਹੁਤ ਵਧੀਆ, ਜੱਸੀ ਲੌਂਗੋਵਾਲੀਆ ਬਹੁਤ ਬੜੇ ਸਿੰਗਰ ਹੁੰਦੇ ਸੀ। ਗਿੱਪੀ ਤਾਂ ਕੁਝ ਵੀ ਨਹੀਂ ਸੀ ਉਦੋਂ, ਗਿੱਪੀ ਨੂੰ ਕੋਈ ਪੁੱਛਦਾ ਨਹੀਂ ਸੀ ਜਦੋਂ ਉਹਦੇ ਬਿਨਾਂ ਟੇਪ ਆਈ ਟੇਪਾਂ ਗਾਣੇ ਬਹੁਤ ਚੱਲਦੇ ਸੀ। ਪਰ ਉਹਨੂੰ ਵੀ ਕਈ ਸਾਲ ਤਪੱਸਿਆ ਕਰਾਈ ਹੋਣੀ, 12 ਸਾਲਾਂ ਵਾਂਗੂ, ਤੇ ਤਾਂ ਅੱਜ ਜਾ ਕੇ ਛੋਟੇ ਮੋਟੇ ਰੋਲ ਦੇਣ ਲੱਗੇ ਨੇ, ਹਨਾ? ਪਹਿਲੀ ਵਾਰ ਮੈਨੂੰ ਕਿੱਥੇ ਮਿਲੇ, ਅਕਸਰ ਮੈਂ ਗੱਲ ਨਹੀਂ ਕਰਦਾ, ਇਹ ਜੂਆ ਖੇਲਦੇ ਸੀ ਸ਼ਿਮਲੇ ਦੇ ਕੋਲ, ਅੱਜ ਮੈਂ ਗੱਲ ਕਰਦਾ, ਹਨਾ? ਇਹ ਕਰਤੂਤਾਂ ਇਹਨਾਂ ਦੀ, ਕਿਸੇ ਦੇ ਪੈਸੇ ਲਾਉਂਦੇ ਰਹਿੰਦੇ, ਆਪਦੇ ਪੈਸੇ ਨਹੀਂ ਲਾਉਂਦੇ। ਪੈਸੇ ਦਾ ਤਾਂ ਪੁੱਤ ਹੈ, ਕਿੰਨੀ ਐਕਟਰੈਸ ਨੇ ਬੋਲਤਾ, ਕੰਮ ਕਰਾਈ ਜਾਂਦਾ, ਪੈਸੇ ਨਹੀਂ ਦਿੰਦਾ, ਹੈਂ? ਉਹ ਆਮਿਰ ਖਾਨ, ਆਮਿਰ ਖਾਨ ਤਾਂ ਐ ਕਰਦਾ ਹੀ ਨਹੀਂ। ਕਹਿੰਦਾ ਮੱਕੜ ਸਾਹਿਬ ਥੋੜਾ ਜਿਹਾ ਸਪੀਡ ਤੋਂ ਪੈਰ ਚੱਕ ਲਓ, 100 ਕਰੋੜ ਨੂੰ ਟੱਚ ਕਰ ਗਿਆ, ਫਲਾਨੇ ਨੂੰ ਕਰ ਗਿਆ। ਇਹ ਝੂਠੇ ਰਿਕਾਰਡ ਵੀ ਬਣਾਉਣ ਲੱਗਾ। ਝੂਠੇ ਅਵਾਰਡ ਤਾਂ ਤੁਸੀਂ ਲੈਂਦੇ ਹੀ ਰਹੇ ਹੋ, ਝੂਠੇ ਅਵਾਰਡ ਤਾਂ ਤੁਹਾਡੇ ਚੱਲਦੇ ਹੀ ਆ। ਇਹ ਗੱਲਾਂ ਸਮਝਣ ਵਾਲੀਆਂ। ਇਹ ਜਿੰਨੀ ਤਰੀਕ ਨੂੰ ਵੀ ਆ ਰਹੀ, ਚਲੋ ਉਹ ਵਧੀਆ ਹੋਣੀ ਹੈ, ਦੇਖੀ ਮੈਂ ਵੀ ਹੈ, ਮੈਂ ਵੀ ਦੇਖਣ ਜਾਂਦਾ, ਭਾਵੇਂ ਦੁਸ਼ਮਣ ਹੈ, ਜਿਹੜੀ ਚੀਜ਼ ਚੰਗੀ ਹੋਊਗੀ ਚੰਗੀ ਕਵਾਂਗੇ, ਜਿੱਥੇ ਗਲਤ ਨੇ ਉੱਥੇ ਗਲਤ ਨੇ। ਕਿੰਨਿਆਂ ਲੋਕਾਂ ਨਾਲ ਠੱਗੀਆਂ ਮਾਰੀ ਜਾਂਦਾ, ਕਿੰਨਿਆਂ ਨਾਲ। ਆਮਿਰ ਖਾਨ ਨੇ ਬੰਦੇ ਨਹੀਂ ਰੱਖੇ ਹੋਏ ਇਦਾਂ ਮੂਹਰੇ ਜਾ ਕੇ ਸਟੋਰੀਆਂ ਸੁਣਨ ਕਿਸੇ ਦੀਆਂ, ਚੋਰੀ ਕਰ ਕਰ ਲੈ ਆਉਣ ਤੇ ਤੁਹਾਨੂੰ ਦੇ ਦੇਣ। ਆਮਿਰ ਖਾਨ ਪੈਸੇ ਦਿੰਦਾ ਲੋਕਾਂ ਨੂੰ, ਇਹ ਕਹਿੰਦਾ ਮੈਂ ਵਾਰਨਿੰਗ ਦੇ ਲੈਂਦਾ ਹੀ ਨਹੀਂ। ਹਾਂ, ਇਦਾਂ ਦੇ ਖੱਚਾਂ ਨੂੰ ਤਾਂ ਰੱਖਦਾ, ਔਰ ਖੱਚ ਹੀ ਕਹੂੰਗਾ ਇਹਨੂੰ ਮੈਂ, ਹਨਾ? ਕਦੀ ਕਿਸੇ ਨੂੰ ਬੋਲਿਆ ਨਹੀਂ, ਗੁੱਸਾ ਕਿਉਂ ਆਉਂਦਾ? ਭੋਲੇ ਪਿਆਰੇ ਬਣ ਕੇ, ਭਰਾ ਬਣ ਕੇ ਮਾਰਦੇ ਲੋਕ, ਹਨਾ? ਮਿੱਤਰ ਬਣ ਕੇ ਮਾਰਦੇ ਇਹ ਲੋਕ। ਸਿਮਰਜੀਤ ਹੁੰਦਲ ਤਾਂ ਇਹਨੇ ਬਹੁਤ ਬੜੀਆਂ ਬੜੀਆਂ ਠੱਗੀਆਂ ਮਾਰੀਆਂ ਹੋਈਆਂ। ਇਹਨੂੰ ਭੋਲਾ ਜਿਹਾ ਐ ਨਾ ਸਮਝੋ ਪੰਮੇ ਨੂੰ, ਹੁਣ ਉਹ ਆਕੜ 'ਚ ਵੀ ਕਿਤੇ ਬੋਲਦਾ। ਇੱਕ ਇਹਨਾਂ ਦੇ ਨਾਲ ਹੁਣ ਹੀ ਬੋਲੀ ਭਾਜੀ ਸੀ, ਰਘੂਵੀਰ ਬੋਲੀ, ਉਹ ਭਾਜੀ ਤਾਂ ਨਹੀਂ ਕਹਿੰਦਾ, ਰਘੂਵੀਰ ਬੋਲੀ, ਉਹਨੇ ਵਿੱਚ ਆਪਣੇ ਪ੍ਰਾਈਮ ਏਸ਼ੀਆ 'ਚ, ਉਹਦੀ ਇੰਟਰਵਿਊ, ਇਹਨਾਂ ਬਾਰੇ ਹੀ ਅੱਜ ਮੈਂ ਬੋਲਣਾ ਸਾਰਾ। ਉੱਥੇ ਕਹੀ ਜਾਂਦਾ ਜੀ, ਗੱਲਾਂ ਕਰੀ ਜਾਂਦਾ ਹਨਾ ਕਿ ਇਹਦੀ ਸੀਟੀ ਉਹ ਮੈਂ ਵਜਾਉਣੀ ਆ, ਉਹਨੂੰ ਕਹਿੰਦਾ। ਉਹ ਜਿਹੜੀ ਬੋਲੀ ਆ, ਉਹ ਬੋਲੀ ਇੰਨਾ ਕੁ ਜ਼ਿਆਦਾ ਪਹਿਲਾਂ ਪਹਿਲਾਂ ਉਹਨੇ ਜਦੋਂ ਮੈਨੂੰ ਟੱਕਰਿਆ, ਇਹ ਨਿਸ਼ਾਨ ਨਸ਼ੂਨ ਹੋਣਾ, ਇਹ ਸਾਰੇ ਇੱਕ ਦੂਜੇ ਮਗਰ ਫਿਰ ਫੁਰ ਕੇ ਚਮਚਾਗਿਰੀਆਂ ਕਰਕੇ ਹੋਏ ਨੇ। ਆਪਾਂ ਕਦੀ ਉਹ ਨਹੀਂ ਕੀਤਾ। ਪਿੱਠ ਸੁਣਦੀ ਹੈ ਇਹਨਾਂ ਦੀ, ਇਹਨਾਂ ਨੂੰ ਪੁੱਛ ਲਿਓ ਸਾਹਮਣੇ ਕਿਤੇ ਬਹਿ ਕੇ ਵੀ ਜੇ ਬੰਦੇ ਦੇ ਪੁੱਤ ਹੋਏ ਤਾਂ ਸੱਚ ਬੋਲਣ। ਇਹ ਉਦੋਂ ਮੇਰੀ ਕੋਈ ਗੱਲ ਚੱਲ ਪਈ ਬੋਲੀ ਦੇ ਨਾਲ ਵੀ ਬਾਈ ਉਹ ਦੂਏ ਬਾਰੇ, ਸਿੰਗਰ ਜਿਹੜਾ ਉਹ ਬਾਬਾ ਜਿਹਾ ਬਣ ਕੇ ਗਾਉਂਦਾ ਹੈ, ਤੇ ਗਰੇਵਾਲ ਤੇ ਕਨਵਰ ਗਰੇਵਾਲ, ਕਨਵਰ ਗਰੇਵਾਲ ਪਹਿਲਾਂ ਉਹਦੇ ਇਹ ਦੂਏ ਬਣੇ। ਮੈਂ ਕਿਹਾ ਯਾਰ ਸਾਦਾ ਉਹ ਕਾਹਦਾ ਬੰਦਾ? ਮੈਂ ਕਿਹਾ ਉਹ ਪਹਿਲਾਂ ਸਾਰਿਆਂ ਨੂੰ ਮਿਲਦਾ ਸੀ, ਹੁਣ ਉਹਨੇ ਕਹਿੰਦਾ ਉਹ ਤਾਂ ਫੱਕਰ ਸੁਭਾਅ ਹੋ ਗਿਆ। ਮੈਂ ਕਿਹਾ ਫੱਕਰ ਸੁਭਾਅ ਐ ਨਹੀਂ ਦੱਸਦਾ ਹੁੰਦਾ ਉਹਦੇ ਮੈਨੇਜਰ ਰੱਖੇ ਹੋਏ ਪੈਸੇ ਲੈਣ ਨੂੰ। ਪੈਸੇ ਲੈਣ ਨੂੰ ਤਾਂ ਫੱਕਰ ਸੁਭਾਅ ਹੈ ਨਹੀਂ, ਸਿਰਫ ਦਿਖਾਵੇ ਨੂੰ ਆ। ਇਹਨਾਂ ਨੂੰ ਕਦੀ ਵੀ ਨੋਟ ਕਰਕੇ ਦੇਖਿਓ, ਔਨ ਕੈਮਰਾ ਤੇ ਆਫ ਕੈਮਰਾ ਬੜੇ ਖਤਰਨਾਕ ਨੇ ਇਹ ਲੋਕ। ਬਾਈ ਜੀ, ਜਿਹੜੇ ਮੈਨੂੰ ਗੱਲ ਕਹਿੰਦੇ ਨਾ, ਐਦਾਂ ਸਿੱਧਾ ਠੋਕ ਕੇ ਬੋਲਣਾ ਨਾਂ ਲੈ ਕੇ ਸੌਖਾ ਨਹੀਂ ਹੈਗਾ, ਹਨਾ। ਇਹ ਮੈਂ ਕੰਵਰ ਨੂੰ, ਗਰੇਵਾਲ ਨੂੰ ਉਦੋਂ ਮਿਲਿਆ ਸੀ ਜਦੋਂ ਕੁੜੀਆਂ ਮੁੰਡਿਆਂ ਦੇ ਤਿਆਰੀਆਂ ਤੂਰੀਆਂ ਸਕੂਲ ਕਾਲਜਾਂ ਦੀਆਂ ਕਰਾਉਂਦਾ, ਸਕੂਲਾਂ ਦੀਆਂ ਕਰਾਉਂਦਾ ਹੁੰਦਾ ਸੀ, ਪਲੇ ਕਰਨੇ ਜਾਂ ਉਹ ਗਾਉਣਾ ਜਾਂ ਕੁਛ ਕਰਨਾ। ਤੇ ਆਪਾਂ ਇਹਨੂੰ ਮਿਲੇ ਉਦੋਂ ਮੈਂ ਹਿਸਾਬ ਕਿਤਾਬ ਦੇਖ ਲਿਆ ਸੀ, ਮੈਨੂੰ ਲੱਗਿਆ ਸੀ ਵੀ ਚੱਲ ਇਹ ਚੱਲੂਗਾ, ਵਿਚਾਰਾ ਮਿਹਨਤ ਬਹੁਤ ਕਰਦਾ ਹੁੰਦਾ ਸੀ। ਫਿਰ ਇਹਨੇ ਮਲੇਰਕੋਟਲੇ ਦੇ ਕੋਲ ਇੱਕ ਮਾਤਾ ਆ, ਮਾਤਾ ਜੀ ਦੇ ਨਾਲ ਉਹਨਾਂ ਦੇ ਡੇਰੇ ਤੇ ਗਾਉਣ ਲੱਗ ਪਿਆ। ਮਾਤਾ ਜੀ ਨੂੰ ਦੇਖਣ ਆਉਂਦੇ ਸੀ ਲੋਕ ਤੇ ਹਨਾ, ਵਧੀਆ ਸੀ ਮਾਤਾ ਜੀ, ਉਹਨਾਂ ਦਾ ਡੇਰਾ ਸੀ ਤੇ ਉੱਥੇ ਫਿਰ ਇਹਨੂੰ ਵੀ ਸੁਣਦੇ ਸੀ। ਉੱਥੋਂ ਸੁਣਦਿਆਂ ਸੁਣਦਿਆਂ ਗੱਲਾਂ ਚੱਲੀਆਂ, ਇਹ ਕਿੱਦਾਂ ਚੇਂਜ ਹੁੰਦੇ ਆ, ਕਦੀ ਇਹਨਾਂ ਦੇ ਅਸਲੀ ਰੂਪ ਦੇਖੋ ਤੁਸੀਂ, ਹਨਾ। ਇਹ ਕੌਮ ਨੂੰ ਬਖਸ਼ਿਆ, ਹੋ ਸਕਦਾ ਬੰਦੇ ਚੰਗੇ ਹੋਣ, ਇਹਨਾਂ ਵਿੱਚ ਕੋਈ ਕੋਈ ਬੰਦਾ ਹੀ ਪਿਓਰ ਆ ਕੇ ਰਹਿੰਦਾ ਹੈ, ਨਹੀਂ ਤਾਂ ਉਦਾਂ ਦੇ ਹੀ ਹੋ ਜਾਂਦੇ ਸਾਰੇ, ਜਿੰਨੇ ਵੀ ਤੁਸੀਂ ਲੈ ਲਓ। ਤੇ ਹੁਣ ਉਹ ਵਾਰਨਿੰਗ ਦੇ ਵਿੱਚ ਚੱਟੇ ਵੱਟੇ ਝੂਠ ਚਕਾਰੀ ਵਾਲੇ ਸਾਰੇ ਇਕੱਠੇ ਹੋ ਗਏ, ਉਹਦੇ 'ਚ ਫੈਨ ਵੀ ਇਕੱਠੇ ਹੋ ਗਏ, ਕੂਲਰ ਵੀ ਇਕੱਠੇ ਹੋ ਗਏ, ਹਨਾ। ਤੇ ਇਹੀ ਹਿਸਾਬ ਹੈ ਉਹ। ਜੇ ਤੁਸੀਂ ਮੈਨੂੰ ਇੱਕ ਬੰਦਾ ਉਹਨਾਂ ਨੇ ਦਿਖਾ ਦਿਓ ਪਿਓਰ ਹੈ। ਤੇ ਕੱਲ ਲਾਈਵ ਦੇ ਵਿੱਚ ਕਿਸੇ ਨੇ ਸ਼ਵਿੰਦਰ ਵਿੱਕੀ ਭਾਈ ਦੀ ਗੱਲ ਕੀਤੀ ਸੀ, ਉਹ ਯਾਦ ਕਰਾਇਆ, ਉਹ ਬਹੁਤ ਵਧੀਆ, ਉਹਨਾਂ ਲਈ ਵੀ ਗੱਲ ਕਰਾਂਗੇ। ਤੇ ਆਪਾਂ ਜਿਹੜੀ ਇੱਕ ਵੀਡੀਓ ਪਾਈ ਆ ਪੁਲਿਸ ਬਾਰੇ, ਤੇ ਉਹ ਆਫੀਸਰ ਦਾ ਮੈਂ ਨਾਂ ਦੱਸੂੰਗਾ, ਹੱਲੇ ਤੱਕ ਤਾਂ ਕਿਸੇ ਨੇ ਸਹੀ ਦੱਸਿਆ ਨਹੀਂ। ਤੇ ਇੱਕ ਮੈਡਮ ਸੀ ਜਿਨ੍ਹਾਂ ਨੇ ਮੈਨੂੰ ਕਿੱਸਾ ਦੱਸਿਆ ਸੀ, ਸ਼ਾਇਦ ਉਹ ਦੱਸਣ, ਤੇ ਮੈਂ ਜ਼ਰੂਰ ਉਹਦੇ ਬਾਰੇ ਜੋ ਅਸੀਂ ਪ੍ਰੋਮਿਸ ਕੀਤਾ। ਪਰ ਕੁੱਲ ਮਿਲਾ ਕੇ ਮੱਕੜ ਸਾਹਿਬ ਸਹੀ ਗੱਲਾਂ ਕਰਿਆ ਕਰੋ। ਇਹ ਉਹੀ ਮੀਡੀਆ ਹੈ ਜਿਹਨੂੰ ਪਬਲਿਕ ਨੇ ਹੱਥਾਂ ਤੇ ਚੱਕਿਆ, ਉਹ ਨਹੀਂ ਸੋਚਿਆ ਕਿ ਇਹ ਸੱਚ ਬੋਲਣਗੇ। ਗੋਦੀ ਮੀਡੀਆ ਨੂੰ ਮਾੜਾ ਕਹਿੰਦੇ ਆ, ਅੱਜ ਇਹ ਗੋਦੀ ਮੀਡੀਆ ਤੋਂ ਵੀ ਗੰਦੇ ਬਣੇ ਪਏ ਆ, ਹਨਾ। ਇੱਕ ਕੁੜੀ ਸੀ, ਉਹ ਪਤਾ ਨਹੀਂ ਕੀ ਨਾਂ ਸੀ ਉਹਦਾ, ਉਹ ਮੈਨੂੰ ਸਪੈਸ਼ਲ ਮਿਲੀ, ਬੜੀਆਂ ਗੱਲਾਂ ਮਿੱਠੀਆਂ ਕੀਤੀਆਂ, ਮੁੜ ਕੇ ਉਹਨੇ ਫੋਨ ਨਹੀਂ ਚੱਕਿਆ, ਬਲੌਕ ਕਰਤਾ ਮੈਨੂੰ, ਹਨਾ। ਇੱਕ ਚੱਕ ਵਾਲਾ ਹੈਗਾ ਕੋਈ, ਉਹ ਲੈ ਲਓ। ਪ੍ਰਾਈਮ ਏਸ਼ੀਆ ਤਾਂ ਚਲੋ ਮੇਰੇ ਪਿੰਡ ਦਾ ਆ, ਇਹ ਲੋਕਾਂ ਨੂੰ ਲੱਗੀ ਜਾਂਦਾ ਭਈ ਪ੍ਰਾਈਮ ਏਸ਼ੀਆ ਦਾ ਮਾਲਕ ਫਲਾਨਾ ਧਮਕਾਨਾ। ਪ੍ਰਾਈਮ ਏਸ਼ੀਆ ਦਾ ਮਾਲਕ ਜਿਹੜਾ ਆ, ਉਹ ਅਮਨ ਖਟਕੜ ਹੈ, ਹਨਾ। ਪਹਿਲਾਂ ਪ੍ਰਾਪਰਟੀ ਦਲਾਲ ਦਲੂਲ ਸੀ, ਫਿਰ ਮੁੜ ਕੇ ਉਹ ਬਿਲਡਰ ਬਣ ਗਿਆ ਜਾਂ ਕਿੱਦਾਂ, ਉਹਨੇ ਇੱਕ ਦੋ ਫਿਲਮਾਂ ਕੀਤੀਆਂ। ਉਹ ਫਿਲਮ ਜਿਹੜੀ ਆਈ ਸੀ ਗੋਰਿਆਂ ਨੂੰ ਦਫਾ ਕਰੋ, ਉਹਦੇ ਵਿੱਚ ਉਹ ਜਿਹੜਾ ਦੂਜਾ ਆਉਂਦਾ, ਐਕਟਰ ਵੀ ਨਹੀਂ ਹੈਗਾ, ਬੋਲਾ ਜਿਹਾ, ਹਨਾ, ਕਾਲੇ ਦੇ ਨਾਲ ਬਹਿ ਕੇ ਗੱਲਾਂ ਕਰਦਾ ਉਹ ਆ। ਇਹ ਅਮਰਿੰਦਰ ਗਿੱਲ ਦੇ ਨਾਲ ਇਹ ਸਟੈਂਡ ਹੋਇਆ ਸੀ ਇੰਡਸਟਰੀ 'ਚ, ਉਹਦੀ ਬਾਂਹ ਫੜ ਕੇ ਆਇਆ। ਅੱਜ ਉਹਨੂੰ ਧੱਕੇ ਧੁੱਕੇ ਮਾਰ ਕੇ ਪਿੱਛੇ ਤੇ ਆ ਗਿੱਪੀ ਹੋਣਾਂ ਤੱਕ, ਭਾਜੀ ਹੋਣੀਂ, ਗਿੱਪੀ ਭਾਜੀ, ਗਿੱਪੀ ਭਾਜੀ, ਉਹ ਬਸ ਉਹੀ ਇਹਨਾਂ ਰਲ ਮਿਲ ਕੇ ਪਹਿਲੀ ਵਾਰਨਿੰਗ ਦੇ ਵਿੱਚ ਮੇਰਾ ਕਾਂਡ ਕੀਤਾ ਸੀ। ਭਗਤ ਸਿੰਘ ਦੀ ਪੂਰੀ ਸਟੋਰੀ ਉਹਨੇ ਵੀ ਮੰਗਵਾਈ ਸੀ, ਹਾਂ ਅਸੀਂ ਪ੍ਰੋਡਿਊਸ ਕਰਦੇ ਹਾਂ। ਫਿਰ ਉਹ ਲਾਰੇ ਲਾਈ ਗਿਆ, ਅੰਦੋਲਨ ਆ ਗਿਆ, ਫਲਾਨਾ ਆ ਗਿਆ। ਪਿੰਡ ਵਾਲਾ ਤਾਂ ਬਹੁਤ ਘੱਟ ਚਾਹੁੰਦੇ ਹੁੰਦੇ ਜੀ। ਮੇਰੇ ਪਿੰਡ ਵਾਲਿਆਂ ਨੇ ਮੇਰਾ ਸਾਥ ਜਿੱਥੇ ਦਿੱਤਾ, ਜਿਹਨੇ ਦਿੱਤਾ ਉਹ ਕਹੂੰਗਾ, ਲੇਕਿਨ ਮੈਂ ਪਿੰਡ ਵਾਲਿਆਂ ਦਾ ਕਿਹਦਾ ਕਿਹਦਾ ਸਾਥ ਦਿੱਤਾ ਅੱਗੇ ਜਾ ਕੇ ਦੱਸੂੰਗਾ ਜ਼ਰੂਰ ਜ਼ਰੂਰ। ਇਹ ਜ਼ਰੂਰੀ ਨਹੀਂ ਕਿ ਮੈਂ ਆਪਣੀਆਂ ਲੋਕਾਂ ਦੀਆਂ ਬਦਖੋਈਆਂ ਕਰੀ ਜਾਵਾਂ, ਹਨਾ। ਪਿਓਰਟੀ ਤਾਂ ਇਹ ਆ ਵੀ ਇਹ ਨਹੀਂ ਵੀ ਅੰਨ੍ਹਾ ਬੰਦੇ ਰੇੜੀਆਂ ਮੁੜ ਮੁੜ ਆਪਣੇ ਹੁੰਦੇ, ਮੇਰਾ ਉਹ ਹਿਸਾਬ ਨਹੀਂ ਹੈਗਾ। ਠੀਕ ਆ, ਮੈਂ ਬੁਰਾ ਹੋ ਸਕਦਾ, ਕਈ ਮੈਨੂੰ ਸ਼ਾਬਾਸ਼ ਦਿੰਦੇ ਇਸ ਗੱਲ ਲਈ, ਦਲੇਰੀ ਦਿੰਦੇ ਆ, ਹਨਾ। Thank you ਉਹਨਾਂ ਭਰਾਵਾਂ ਦਾ, ਮੈਂ ਵੀ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਹਾਂ। ਤੇ ਅੱਗੇ ਚੱਲ ਕੇ ਭੂਮਿਕਾ ਗਾਬਾ ਦੀ ਇੱਕ ਮੈਂ ਵੀਡੀਓ ਪਾਉਂਗਾ, ਉਹਦੇ ਨਾਲ ਮੈਂ ਰਿਕਾਰਡਿੰਗ ਵੀ ਲਾਉਂਗਾ ਕਿ ਭੂਮਿਕਾ ਗਾਬਾ ਨੂੰ ਬਚਪਨ 'ਚ ਹੀ ਮੈਂ ਕੀ ਕਹਿਤਾ ਸੀ, ਹਨਾ। ਇਹ ਚੀਜ਼ਾਂ ਤਾਂ ਹੁੰਦੀਆਂ ਕਿਉਂਕਿ ਲੋਕ ਸਾਡੇ ਬਾਰੇ ਨਹੀਂ ਬੋਲੇ। ਲੋਕਾਂ ਨੇ ਇੱਕ ਟੈਲੈਂਟਡ ਬੰਦੇ ਨੂੰ ਕਿਵੇਂ ਮਾਰਦੇ ਆ ਜੇ ਉਹ ਸੱਚਾ ਹੋਵੇ। ਜੇ ਚਾਪਲੂਸ ਹੋਵੇ ਤਾਂ ਉਹਨੂੰ ਗਿੱਪੀ ਵਰਗੇ ਵਾਰਨਿੰਗ 'ਚ ਵੀ ਹੋਰ 'ਚ ਵੀ ਲੈ ਲੈਂਦੇ। ਨਹੀਂ ਆਉਣਾ ਮੈਂ ਵੀ ਨਹੀਂ ਚਾਹੁੰਦਾ ਇਦਾਂ ਦੇ ਬੰਦਿਆਂ ਨਾਲ। ਮੇਰੇ ਜਿਹੜੇ ਮੈਨੂੰ ਕਹਿੰਦੇ ਕਿੰਨੀਆਂ ਕੀਤੀਆਂ ਫਲਾਨਾ, ਬਾਈ ਕਿੰਨੀਆਂ ਛੱਡੀਆਂ, ਬਹੁਤ ਫਿਲਮਾਂ ਛੱਡੀਆਂ ਸਿਰਫ ਇਹਨਾਂ ਦੀਆਂ ਕਰਤੂਤਾਂ ਕਰਕੇ। ਉਦਾਂ ਅਦਰਵਾਈਜ਼ ਸਾਰੇ ਹੀ, ਹਨਾ, ਚਲੋ ਰੱਬ ਦੀ ਮਿਹਰ ਰਹੀ ਆ, ਉਹਨੇ ਬਹੁਤ ਸਾਥ ਦਿੱਤਾ ਮੇਰਾ ਨਾ, ਰੱਬ ਨੇ ਮੈਨੂੰ ਕਦੀ ਹੇਠੀ ਨਹੀਂ ਹੋਣ ਦਿੱਤੀ, ਝੁਕਣ ਨਹੀਂ ਦਿੱਤਾ। ਸਾਰਾ ਕਾਰੋਬਾਰ ਜਾਂ ਸਹੀ ਰਹੀ ਜ਼ਿੰਦਗੀ, ਹਨਾ। ਕੁਛ ਭਰਾਵਾਂ ਨੂੰ ਯਾਦ ਕਰਦੇ ਆਂ ਔਰ ਕਰਦੇ ਰਵਾਂਗੇ। ਜਦੋਂ ਉਹਨਾਂ ਨਾਲ ਨੇੜਤਾ ਹੋ ਗਈ ਜਾਂ ਨਿਕਲ ਗਏ ਵੈਰ ਵਿਰੋਧ ਜਾਂ ਤਾਂ ਹੋ ਜਾਊਗਾ ਇੱਕ। ਤੇ ਬਾਕੀ ਇਹ ਸਾਰੇ ਕੀ ਸੀ ਪਤਾ ਹੀ ਹੈ, ਇਹਨਾਂ ਨੂੰ ਪੁੱਛ ਲਓ, ਮੈਨੂੰ ਛੱਡੋ। ਇਦਾਂ ਦੇ ਨਹੀਂ ਬੋਲਣਾ, ਬੜਾ ਨਹੀਂ ਕੋ ਬੋਲੋ, ਚਮਚੇ ਤਾਂ ਬਹੁਤ ਰੱਖੇ ਹੋਣੀ, ਹਨਾ। ਹਾਂ ਸੱਚ, ਇੱਕ ਗੱਲ ਰਹਿ ਗਈ। ਆਹ ਦੇਖੋ, ਆਹ ਇਹਦੇ ਤੇ ਕਹਿੰਦੇ ਵੀ ਲਿਖਿਆ ਹੈ ਕੀ ਹੈ ਵੀ ਪੰਮਾ ਭੜਕ ਗਿਆ ਤੇ ਉਹਨੇ ਸੱਚੀਆਂ ਗੱਲਾਂ ਕੀਤੀਆਂ। ਇਹਦੀਆਂ ਸੱਚੀਆਂ ਗੱਲਾਂ ਸੁਣ ਲਓ ਇਸ ਚੈਨਲ ਦੀਆਂ। ਮੈਂ ਤੁਹਾਨੂੰ ਦੱਸਦਾ ਵੀ ਇਹਨਾਂ ਨੇ ਇੱਕ ਵਾਰ ਪਹਿਲਾਂ ਪੰਮੇ ਨੇ ਪਾਇਆ ਸੀ ਭਈ ਮਸਤਾਨੇ ਦੇ ਟਾਈਮ, ਕਹਿੰਦਾ ਅਸੀਂ ਵੀ ਬੜੀ ਮਿਹਨਤ ਮੂਹਨਤ ਕੀਤੀ, ਪੋਸਟਾਂ ਪੂਸਟਾਂ ਪਾਈਆਂ। ਉਸ ਵੇਲੇ ਮੈਂ ਕੱਟ ਕੇ ਨਾਲ ਹੀ ਆਪਣੇ ਚੈਨਲ ਤੇ ਪਾਇਆ ਸੀ ਵੀ ਇਹਦੀ ਆਈਡੀ ਚੈੱਕ ਕਰ ਲਓ, ਇਹਨੇ ਕੋਈ ਉਹ ਨਹੀਂ ਪਾਈ, ਹੈ ਨਾ, ਪੋਸਟ ਕੋਈ ਨਹੀਂ ਪਾਈ, ਝੂਠ ਬੋਲਦਾ। ਜਿਹੜੀ ਚੀਜ਼ ਚੱਲ ਪੈਂਦੀ, ਉਹਦੇ ਨਾਲ ਇਦਾਂ ਕਰਦੇ ਆ, ਹਨਾ, ਉਹਦੇ ਨਾਲ ਹੋ ਜਾਂਦੇ ਆ ਜਾਂ ਕਿੱਦਾਂ ਕਰਦੇ। ਫਿਰ ਇਹਦੇ ਵਿੱਚ ਦੂਜੀ ਗੱਲ, ਇਸੇ ਇੰਟਰਵਿਊ ਦੇ ਵਿੱਚ ਇਹਨੇ ਕਿਹਾ ਵੀ ਮੁੰਬਈ ਸੀਗਾ ਮੈਂ ਤੇ ਸਟੇਸ਼ਨ ਤੇ ਮੈਂ ਖੜਾ ਸੀ, ਟ੍ਰੇਨਾਂ ਆ ਗਈਆਂ, ਤਿੰਨ ਲੰਘ ਗਈਆਂ, ਪੰਜਾਬੀ ਭਰਾ ਆ ਗਿਆ, ਉਹਨੇ ਐਂ ਕਹਿਤਾ। ਉਹ ਮਾਮਾ, ਕਾਹਨੂੰ ਗੱਪੜ ਵੱਢੀ ਜਾਂਦਾ, ਲੋਕ ਤਾਂ ਭੋਲੇ ਐ। ਮੈਂ ਜਵਾਬ ਦਿੰਦਾ ਤੁਹਾਨੂੰ, ਉਹਨਾਂ ਦਿਨਾਂ ਦੇ ਵਿੱਚ ਰੇਲਵੇ ਸਟੇਸ਼ਨ ਤੇ ਸਿਗਰਟ ਹੀ ਨਹੀਂ ਕੋਈ ਪੀਂਦਾ। ਰੇਲਵੇ ਸਟੇਸ਼ਨ ਤੇ ਸਿਗਰਟ ਪੀਣਾ ਅਲਾਓ ਨਹੀਂ ਹੈ। ਜਿਨ੍ਹਾਂ ਦਿਨਾਂ 'ਚ ਇਹ ਗਿਆ, ਪੁੱਛੋ ਇਹਨੂੰ, ਇਹ ਕਿੱਦਾਂ ਹੋ ਗਿਆ। ਇਹ ਦੋ ਝੂਠ ਇਹਦੇ ਨਾਲ ਹੀ ਨਾਲ ਮੈਂ ਪਾਤੇ ਤੇ ਮੈਂ ਉਹ ਵੀਡੀਓ ਦੀ ਇੱਥੇ ਫੋਟੋ ਪਾ ਦਿੰਦਾ ਤੇ ਉਹ ਵੀਡੀਓ ਦੇਖ ਲਿਓ। ਤੇ ਮੁੜ ਕੇ ਆ ਜਿਹੜਾ ਨਾਲ ਜਿੰਨੇ ਇਹ ਬੈਠੇ, ਉਹ ਕੁੜੀ ਵੀ ਨਾਲ ਜਿਹੜੀ ਬੈਠੀ ਮੈਡਮ, ਉਹ ਐਦਾਂ ਹੱਸਦੀ ਐ ਤੇ ਉਹ ਬੰਦਾ ਭਾਈ ਸਾਹਿਬ ਐ ਲੱਗਦਾ ਬਸ ਜੀ ਸੱਚ ਹੀ ਵੱਢ ਰਿਹਾ। ਮੱਕੜ ਤੇ ਇਹ ਦੋਏ ਚੈਨਲ ਕਿੱਡੇ ਵੱਡੇ ਆ, ਪਰ ਇਹ ਹੈ ਖਾਸ ਗਿੱਪੀ ਦੇ, ਗਿੱਪੀ ਦਾ ਖਾਸ ਬੰਦਾ ਇਹ ਜਿਹੜਾ ਚੈਨਲ ਵਾਲਾ। ਤੇ ਇਹ ਮਤਲਬ ਉਹ ਵੀ ਗਿੱਪੀ ਦਾ ਚਮਚਾ ਹੀ ਆ। ਹੋ ਸਕਦਾ ਗਿੱਪੀ ਨੂੰ ਇਹ ਚੋਰੀਆਂ ਚਕਾਰੀਆਂ ਨਾ ਪਤਾ ਹੋਣ, ਪਰ ਭਾਈ ਐ ਕਿਵੇਂ ਹੋ ਸਕਦਾ? ਪਰ ਇਹ ਤਾਂ ਕਰਕੇ ਦਿੰਦੇ ਨਾ। ਜਿਹੜਾ ਮੂਹਰੇ ਇਹਨਾਂ ਦਾ ਡਾਇਰੈਕਟਰ ਹੈ, ਉਹ ਜਮਾਂ ਹੀ ਸਿਰੇ ਦਾ, ਮੈਂ ਹੁਣ ਕੀ ਕਵਾਂ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਵੀ ਐਂ ਕਰਕੇ ਆਹ ਗੱਲ ਹੈ, ਉਹਨੂੰ ਮੈਂ ਦੱਸੀ, ਕਹਿੰਦਾ ਉਹ ਤਾਂ ਐਂ ਜੀ ਫਲਾਨਾ। ਉਸ ਤੋਂ ਬਾਅਦ ਇਹਨਾਂ ਨੇ ਕਦੀ ਮੇਰੇ ਨਾਲ WhatsApp ਤੋਂ ਬਿਨਾਂ ਗੱਲ ਨਹੀਂ ਕੀਤੀ। WhatsApp ਤੇ ਹੀ ਇਹ ਗੱਲ ਕਰਦੇ ਜਦੋਂ ਵੀ ਕਰਦੇ ਆ। ਪੰਮੇ ਦਾ ਮੈਂ ਸਕਰੀਨਸ਼ਾਟ ਲਾਤਾ ਆ ਤੇ ਪੰਮੇ ਦੀ ਜਿਹੜੀ ਇੱਕ ਰਿਕਾਰਡਿੰਗ ਵੀ ਹੈ, ਉਹ ਐਂਡ ਦੇ ਵਿੱਚ ਮੈਂ ਪਾ ਦਿੰਨਾ। ਤੇ ਬਾਈ ਕਹਿੰਦਾ ਪ੍ਰੋਡਕਸ਼ਨ ਦਾ ਐ ਆ, ਫਿਲਮ ਲਈ ਪਹਿਲਾਂ ਹਾਮੀ ਭਰ ਕੇ ਸਾਰਾ ਕੁਝ। ਇਹ ਚੋਰਾਂ ਦੀਆਂ ਹੁਣ ਸਮਝ ਆ ਗਈਆਂ ਨਾ ਤੁਹਾਨੂੰ ਗੱਲਾਂ। ਤੁਹਾਨੂੰ ਮੈਂ ਥੋੜੀ ਵੀਡੀਓ ਲੰਬੀ ਹੋਈ ਹੈ, ਲੇਕਿਨ ਦੋ ਚੈਨਲ ਕਿੱਡੇ ਵੱਡੇ, ਇਹਨਾਂ ਤੇ ਭਰੋਸਾ ਨਾ ਕਰੋ। ਮੈਂ ਹੱਥ ਜੋੜਦਾ ਤੁਹਾਡੇ ਮੂਹਰੇ, ਹਨਾ, ਕਿ ਮੈਨੂੰ ਕੋਈ ਐ ਨਹੀਂ ਹੈਗਾ ਵੀ ਮੇਰਾ ਫਾਇਦਾ ਤੁਹਾਡਾ ਫਾਇਦਾ ਹੈ। ਨਹੀਂ, ਡੁੱਬਦੇ ਤੁਸੀਂ ਇਦਾਂ ਦੇ ਬੰਦੇ ਦੇ ਹੱਥੋਂ ਆ, ਹਨਾ। ਮਿਹਰਬਾਨੀ, ਸ਼ੁਕਰੀਆ। ਤੇ ਆ ਜਿਹੜਾ ਚਿੱਬੜ ਜਿਹਾ ਨਾ, ਇਹ ਕੀ ਨਾਂ ਇਹਦਾ, ਇੱਕ ਨੰਬਰ ਦਾ ਚੋਰ ਆ, ਭਰਾ ਬਣ ਕੇ ਮਾਰਦਾ। ਇਹਨੇ ਕਿਹਾ ਵੀ ਜੇ ਕੋਈ ਭੱਜਿਆ ਜਾਂਦਾ, ਇੱਕਦਮ ਉਹਦੇ ਮੂਹਰੇ ਨਾ ਖੜੋ, ਉਹ ਤੁਹਾਨੂੰ ਸਾਈਡ ਕਰ ਦਊਗਾ। ਉਹਨਾਂ ਨਾਲ ਪਿੱਛੇ ਤੁਰ ਪਾਓ ਜਾਂ ਦੌੜ ਪਾਓ ਤੇ ਉਹਨਾਂ ਨੂੰ ਸੁਣਾਓ ਵੀ ਗੱਲ ਖੜ ਕੇ ਸੁਣਨ ਵਾਲੀ ਆ। ਤੇ ਪ੍ਰਿੰਸ ਇਹ ਵੀ ਦੱਸ ਦੇ ਨਾ ਵੀ ਖੜੇ ਕਰਕੇ ਤੂੰ ਉਹਨਾਂ ਦੀ ਚੋਰੀ ਕਰਦਾ ਸਟੋਰੀ, ਹੈਂ? ਤੂੰ ਨਹੀਂ ਕੀਤੀ, ਤੇਰੀ ਮੇਰੀ ਫੋਟੋ ਵੀ ਉਦੋਂ ਦੀ ਪਈ ਆ, ਹਨਾ? ਇਹ ਗੱਲਾਂ ਬੜੀਆਂ ਮਾੜੀਆਂ ਨੇ। ਪ੍ਰਿੰਸ ਸਿਆਂ, ਸਾਡੀ ਬਾਂਹ 'ਚ ਜੇ ਨਹੀਂ ਹੋਈ ਕੁੱਖ ਨਾ, ਅਸੀਂ ਹੋਰ ਲਿਖ ਲਾਂਗੇ, ਪਰ ਤੁਹਾਡੇ ਚੋਰਾਂ ਨੇ, ਤੁਸੀਂ ਆਪ ਸੋਚੋ, ਤੁਹਾਡਾ ਰੰਗਮੰਚ ਇਹ ਸਿਖਾਉਂਦਾ ਤੁਹਾਨੂੰ ਚੋਰੀਆਂ ਕਰਨਾ? ਤੁਹਾਡੇ ਤਾਂ ਬਹੁਤ ਘੈਂਟ ਹੁੰਦੇ ਸੀ ਥੀਏਟਰ ਵਾਲੇ ਬੰਦੇ, ਹਨਾ ਬਾਈ? ਥੀਏਟਰ ਵਾਲਿਆਂ ਨੂੰ ਬਦਨਾਮ ਕੀਤਾ ਇਹਨਾਂ ਲੋਕਾਂ ਨੇ, ਇਹ ਰਹਿੰਦੇ ਖੁੰਦੇ ਅੱਗ ਲਾਈ ਜਾਂਦੇ ਆ ਚੈਨਲ ਵਾਲੇ। ਮਿਹਰਬਾਨੀ, ਸ਼ੁਕਰੀਆ।